ਆ ਕੇ ਕਾਰ ਪਾਈ ਜਾਂਦੇ ਆ ਇੱਥੇ ਆ ਵੀ ਬੋਲਦਾ ਹੈ ਕੀ ਗੱਲ ਪਿਆ ਵੀ ਬੋਲ ਨਹੀਂ ਸਕਦੇ ਜੀ ਜਿਆਦਾ ਮਾੜੀ ਲੱਗੀ ਤੁਸੀਂ ਇੱਕ ਬੱਚੇ ਦੇ ਪੰਜਾਬੀ ਬੋਲਣ ਦੇ ਉੱਤੇ ਗਾਲ ਛਿੱਲ ਕੇ ਪਾ ਦਿੰਦੇ ਆ ਕਿ ਬੱਚਾ ਪੰਜਾਬੀ ਬੋਲਦਾ ਇੱਕ ਮਿੰਟ ਸਰ ਮੈਨੂੰ ਜੁਗਨ ਵੀ ਨਹੀਂ ਆਤਾ ਇਹ ਕੀ ਬਾਤ ਕਰਦੇ ਤੁਸੀਂ ਤਾਂ ਜਬੀਦ ਚ ਰੋਹੀ ਨੇ ਸਰ ਇਹ ਕਿਹੜੇ ਨੇ ਜੀ ਆਪਣੇ ਨਵਨੀਤ ਸਰ ਤੇ ਹਦੀਪ ਸਰ ਆਈ ਰੋਹਿਤ ਵਾਟਰ ਚਾਰੀ ਚਲੀ ਪੰਜਾਬੀ ਇਜ਼ ਨੋਟ ਅਲਾਉਡ ਇਨ ਸਕੂਲ ਆ ਇਹ ਨੂੰ ਲੱਤ ਰਿਆ ਜਿਹੜਾ ਮੁਰੇ ਲਾਇਆ ਹੋਇਆ ਉਹਨੂੰ ਐਂ ਨਹੀਂ ਪਤਾ ਕਿ ਵੀ ਬੰਦਾ ਕੀ ਬੋਲੀ ਜਾਂਦਾ ਲੱਤ ਇਹ ਸਾਡੇ ਜਵਾਕ ਨੂੰ ਪੰਜਾਬੀ ਪੜ੍ਹਨ ਦੇਣਗੇ ਯਾਰ ਤੂੰ ਤਾਂ ਘਟੋ ਘਟ ਆਪਣੇ ਲੋਕਾਂ ਦਾ ਬਾਹਰ ਜਾ ਕੇ ਬੈਠ ਜਦੇ ਧਰਨੇ ਦੇ ਬੈਠੇ ਵੀ ਹਾਂ ਯਾਰ ਮੈਂ ਤੁਹਾਡੇ ਨਾਲ ਲੱਕ ਮਾਰੋ ਯਾਰ ਇਹ ਜੀ ਨੌਕਰੀ ਨੂੰ ਸਾਰੀ ਜੁੱਤੀ ਤੇ ਰੱਖੋ ਇਹ ਨੌਕਰੀ ਜਿਹੜੀ ਛੁੱਡੀ ਫੌਂਡ ਨੂੰ ਖਤਮ ਕਰਨ ਦੇ ਤੁਰੇ ਹੋਏ ਲੋਕ ਨੇ ਯਾਰ ਇਹ ਇਹਨੂੰ ਬੰਦਿਆਂ ਨੂੰ ਸਮਝਾ ਦੇ ਵੀ ਮੈਂ ਬੰਦਾ ਕੌਣ ਆ ਤੇ ਮੈਂ ਕੀ ਇਹ ਸਕੂਲ ਦਾ ਜਲੂਸ ਕੱਢੂ ਨਾਲ ਇਹਨਾਂ ਦਾ ਕੱਢੂ ਆ ਕੇ ਠੀਕ ਪਰ ਦੁੱਖ ਦਾ ਮੈਨੂੰ ਛੋਟੇ ਵੀਰ ਮੈਨੂੰ ਆਪਣੇ ਲੋਕਾਂ ਦੇ ਜਿਹੜੇ ਸਾਡੇ ਲੋਕ ਅਸੀਂ ਆਪਣੀ ਮਾਂ ਬੋਲੀ ਦੇ ਆਪ ਗੁਦਾਰ ਲੋਕ ਆ ਇਹ ਆਏ ਨਹੀਂ ਅਸੀਂ ਬਖਸ਼ਣੇ ਜਿਹੜੇ ਬੰਦੇ ਸਾਡੀ ਬੋਲੀ ਨੂੰ ਮਾਰਨਗੇ ਇਹਨਾਂ ਨੂੰ ਲੱਗਦਾ ਕਿ ਅਸੀਂ ਪੰਜਾਬ ਚ ਜਾ ਕੇ ਆਪਣਾ ਆਪਣਾ ਕਲਚਰ ਆਪਣਾ ਸੱਭਿਆਚਾਰ ਤੇ ਆਪਣਾ ਸਾਰਾ ਕੁਝ ਥੋਪ ਦਿਆਂਗੇ ਇਹਨੂੰ ਕਹੋ ਬਹਿਮ ਕੱਢ ਦਿਓ ਹਾਂਜੀ ਆਪਣਾ ਸ਼੍ਰੀ ਚੇਤਨਿਆ ਸਕੂਲ ਤੋਂ ਬੋਲਦੇ ਹਾਂ ਮਾਨਸਾ ਤੋਂ ਯਸ ਸਰ ਯਸ ਮੈਂ ਲਖਾ ਸਿੰਘ ਸੁਧਾਨਾ ਬੋਲਦਾ ਜੀ ਇਕਸੋਡੇ ਸਕੂਲ ਚ ਸਮੱਸਿਆ ਇਹ ਆ ਰਹੀ ਆ ਕਿ ਤੁਸੀਂ ਇੱਕ ਬੱਚੇ ਦੇ ਪੰਜਾਬੀ ਬੋਲਣ ਦੇ ਉੱਤੇ ਗੱਲ ਚ ਲਿਖ ਕੇ ਪਾ ਦਿੰਦੇ ਆ ਕਿ ਬੱਚਾ ਪੰਜਾਬੀ ਬੋਲਦਾ ਪੰਜਾਬੀ ਲੈਂਗੁਏਜ ਹਾਂਜੀ ਤੁਸੀਂ ਪੰਜਾਬ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਸਕੂਲ ਖੋਲ੍ਹ ਕੇ ਸਾਡੇ ਪੰਜਾਬੀ ਬੋਲੀ ਦੇ ਬੋਲਣ ਦੇ ਉੱਤੇ ਇਸ ਤਰ੍ਹਾਂ ਕਰ ਰਹੇ ਹੋ ਇੱਕ ਮਿੰਟ ਸਰ ਮੈਨੂੰ ਪੰਜਾਬੀ ਨਹੀਂ ਆਤਾ ਇੱਕ ਵਾਰ ਬਾਤ ਕਰਾਂ ਉਹ ਇੱਕ ਤਰ੍ਹਾਂ ਕੋ ਪੰਜਾਬੀ ਬੰਦਾ ਬੁਲਾ ਲਓ ਹੁਣ ਪੰਜਾਬੀ ਕੋਈ ਹੈ ਨਹੀਂ ਛੋਟੇ ਸਕੂਲ ਚ ਕੋਈ ਪੰਜਾਬੀ ਟੀਚਰ ਨਹੀਂ ਤੁਸੀਂ ਰੱਖ ਰਹੇ ਉਹਨਾਂ ਨੂੰ ਕੱਢੀ ਜਾਣੇ ਤੁਸੀਂ ਇਹ ਕਹਿ ਰਹੇ ਹੋ ਕਿ ਮਾਨਸਾ ਦਾ ਬੈਕਵਾਰਡ ਲੋਕ ਨੇ ਤੁਸੀਂ ਲਿਆ ਕੇ ਆਂਧਰਾ ਪ੍ਰਦੇਸ਼ ਤੋਂ ਇੱਥੇ ਆਪਣੇ ਟੀਚਰ ਰੱਖ ਲੇ ਕੇਰਲਾ ਤੋਂ ਰੱਖ ਲੇ ਸਾਡੇ ਸੱਭਿਆਚਾਰ ਨੂੰ ਸਾਡੀ ਬੋਲੀ ਨੂੰ ਪੰਜਾਬ ਦੇ ਵਿੱਚ ਆ ਕੇ ਮਾਰ ਰਹੇ ਹੋ ਤੁਸੀਂ ਪੰਜਾਬੀ ਟੀਚਰ ਹੀ ਨਹੀਂ ਸਾਰੇ ਕਿਹੜੇ ਨੇ ਜੀ ਆਪਣੇ ਨਵਨੀਤ ਸਰ ਤੇ ਹਦੀਬ ਸਰ ਜੀ ਭਾਈ ਸਾਹਿਬ ਤੁਸੀਂ ਮੈਨੂੰ ਆਪਣਾ ਇੱਕ ਤਾਂ ਨਾਮ ਦੱਸਿਓ ਤੇ ਤੁਸੀਂ ਇੱਥੇ ਕੀ ਕਰਦੇ ਮੈਨੂੰ ਦੱਸੋ ਮੜਾ ਚਾਦਣਾ ਪਾਇਓ ਜੀ ਹਾਂ ਜੀ ਤੁਸੀਂ ਟੀਚਰ ਹੋ ਨਹੀਂ ਨਹੀਂ ਸਰ ਤੁਸੀਂ ਕੌਣ ਹੋ ਮੈਨੂੰ ਦੱਸੋ ਨਾ ਮੜਾ ਜੀ ਕੌਣ ਹੋ ਤੁਹਾਡਾ ਕੀ ਤੁਹਾਡੇ ਖੁਦ ਮੈਨੇਜਮੈਂਟ ਚੋਂ ਕੌਣ ਹੋ ਨਹੀਂ ਸਰ ਨਹੀਂ ਮੈਂ ਤਾਂ ਰਿਸੈਪਸ਼ਨ ਤੇ ਹੀ ਬੋਲ ਗਿਆ ਜੀ ਰਿਸੈਪਸ਼ਨ ਤੋਂ ਬੋਲ ਰਹੇ ਆ ਅੱਜ ਇੱਥੇ ਧਰਨਾ ਲੱਗਿਆ ਲੋਕ ਇਕੱਠੇ ਹੋ ਕੇ ਆਏ ਆ ਤੁਸੀਂ ਪੰਜਾਬੀ ਹੋ ਛੋਡੇ ਪੰਜਾਬ ਦੇ ਵਿੱਚ ਆ ਕੇ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਸਕੂਲ ਖੋਲ੍ਹਿਆ ਤੁਹਾਡੇ ਜਵਾਕਾਂ ਦੇ ਕਾਲ ਚ ਤਖਤੀ ਲਿਖ ਕੇ ਪਾਉਂਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ ਐ ਤੁਸੀਂ ਜਲੀਲ ਕਰ ਰਹੇ ਹੋ ਜਵਾਕਾਂ ਨੂੰ ਪੰਜਾਬ ਦੇ ਵਿੱਚ ਨਹੀਂ ਕੌਣ ਕਰ ਰਹੀ ਅੱਜ ਜਿਹੜੇ ਥੋੜੇ ਬਾਹਰ ਦੇ ਵਿੱਚ ਹਜ਼ਾਰ ਬੰਦਾ ਬੁੜੀਆਂ ਆ ਕੇ ਬੈਠੀਆਂ ਬਿਨਾਂ ਗੱਲ ਤੋਂ ਬਹਿ ਕੇ ਆ ਕੀ ਹੈਲੋ ਅੱਜ ਜਿਹੜੇ ਥੋੜੇ ਬਾਹਰ ਦੇ ਵਿੱਚ ਹਜ਼ਾਰਾਂ ਬੰਦਾ ਆ ਕੇ ਧਰਨੇ ਦੇ ਬੈਠੋ ਬਿਨਾਂ ਗੱਲ ਤੋਂ ਬਹਿ ਕੇ ਆ ਕੀ ਰੋਹਿਤ ਕੀ ਸਤਿ ਸ੍ਰੀ ਅਕਾਲ ਤਾਂ ਨਹੀਂ ਵਾਟ ਥੈ ਰ ਚੈਲਿੰਗ हेलो हेलो रोहित व्हाट आर यू टेलिंग थिंक गब्बी इज नॉट अलाउड इन स्कूल हां पंजाबी इज नॉट अलाउड टू स्कूल व्हाई हु सेड लाइक दैट हां या नो वन विल से लाइक दैट वी आर गोइंग टू स्कूल इन पंजाब ओनली नो गब्बी लाउड है सिर्फ पंजाबी किने कह लाउनी हैगी ओ भाई साहब ਜਾਂ ਤਾਂ ਮੈਂ ਕੋਈ ਹੋਰ ਫਾਰਸੀ ਬੋਲ ਰਿਹਾ ਜਿਹੜੀ ਤੁਹਾਨੂੰ ਸਮਝ ਨਹੀਂ ਆ ਰਹੀ ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਅੱਜ ਜਿਹੜੇ ਹਜ਼ਾਰਾਂ ਬੰਦੇ ਤੁਹਾਡੇ ਸਕੂਲ ਦੇ ਮੁਰੇ ਆ ਕੇ ਧਰਨਾ ਮਾਰ ਕੇ ਬੈਠਿਆ ਜਵਾਕ ਉਹਨਾਂ ਦੇ ਮਾਪੇ ਕਿਹੜੀ ਗੱਲ ਤੋਂ ਬੈਠੇ ਆ ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਨਹੀਂ ਕਰ ਰਹੇ ਉਹ ਤਾਂ ਮਸਲਾ ਹੀ ਸੀਗਾ ਸਿਰ ਜਿਹੜੇ ਪ੍ਰਿੰਸੀਪਲ ਸਰ ਸੀ ਨਾ ਆਪਣੇ ਉਹਨਾਂ ਨੂੰ ਬਦਲ ਰਹੇ ਸੀਗੇ ਕਿਉਂ ਸਾਫ ਉਹ ਸਾਫ ਰੱਖਿਆ ਸੀ ਤਾਂ ਨੇ ਤੇ ਇਹ ਕਿ ਪ੍ਰਿੰਸੀਪਲ ਸਰ ਨੂੰ ਨਹੀਂ ਬਦਲਣਾ ਉਪਰ ਹਿਸਾਬ ਗੱਲ ਸੁਣੋ ਇਹਨੂੰ ਗੱਲ ਨੂੰ ਕਮਾਓ ਨਾ ਤੂੰ ਪੱਕ ਪੰਜਾਬੀ ਮਾਂ ਦਾ ਪੋਤਾ ਮੈਂ ਲੱਖਾਂ ਸਦਾਣਾ ਬੋਲਦਾ ਠੀਕ ਹੈ ਨਾ ਇਹ ਇਹ ਗੱਲ ਨੂੰ ਕਮਾ ਨਾ ਤੂੰ ਵੀ ਘੱਟੋ ਘੱਟ ਆਪਣਾ ਫਰਜ਼ ਨਿਭਾ ਆਪਣੀ ਬੋਲੀ ਪ੍ਰਤੀ ਆ ਤੁਸੀਂ ਕਮਾਲ ਕਰਦੇ ਹੋ ਅੱਜ ਮੈਨੂੰ ਇੱਥੇ ਹਜ਼ਾਰਾਂ ਬੰਦਿਆਂ ਦੇ ਫੋਨ ਲਾਇਕ ਸਾਡੇ ਜਿਹਾ ਬਾਕੀ ਨੇ ਗੱਲ ਤੱਕ ਹੀ ਪਾ ਦਿੰਦੇ ਪੰਜਾਬੀ ਨਹੀਂ ਬੋਲਣ ਦਿੰਦੇ ਅੱਛਾ ਇਹ ਆਂਧਲਾ ਦੇ ਬੰਦਿਆਂ ਨੂੰ ਖੁਦ ਨੂੰ ਨਹੀਂ ਪਤਾ ਕਿ ਪੰਜਾਬੀ ਕੀ ਆ ਪੰਜਾਬੀ ਨੂੰ ਪਤਾ ਹੀ ਨਹੀਂ ਪੰਜਾਬੀ ਬੋਲੀ ਦਾ ਅਦਰ ਮੈਂ ਕਹਿ ਰਿਹਾ ਮੈਡੀਕਲ ਦਾ ਜਿਹੜੇ ਸੋਣ ਨੂੰ ਨਾ ਜੇਪਾਂ ਪਰ ਪਰ ਕੇ ਸੋਣ ਨੂੰ ਪੈਸੇ ਦਿੰਦੇ ਨੇ ਨਾਲੇ ਉਹਦੀ ਬੋਲੀ ਦਾ ਆਪਣੇ ਸੱਭਿਆਚਾਰ ਦਾ ਘਾਣ ਕਰਾ ਰਹੇ ਨੇ ਹਾਂ ਜੀ ਆਹ ਤਾਂ ਜ਼ਰੂਰੀ ਐ ਸਰ ਪੰਜਾਬੀ ਤੇ ਦੇਖੋ ਜ਼ਰੂਰੀ ਐ ਜਿੰਨੀ ਸੋਡੀ ਪੰਜਾਬੀ ਦੀ ਐਕਟੀਵਿਟੀ ਐ ਪੰਜਾਬੀ ਦੀਆਂ ਗਤੀਵਿਧੀਆਂ ਨੇ ਸੱਭਿਆਚਾਰ ਨਾਲ ਸੰਬੰਧਤ ਹੋਰ ਬੋਲੀ ਨਾਲ ਇਤਿਹਾਸ ਨਾਲ ਧਰਮ ਨਾਲ ਸਾਰੀਆਂ ਖਤਮ ਕਰੀ ਇਹਨਾਂ ਸਕੂਲ ਚੋਂ ਤੁਸੀਂ ਹਾਂ ਜੀ ਹਾਂ ਸਰ ਪੰਜਾਬੀ ਤੇ ਬਹੁਤ ਜ਼ਰੂਰੀ ਐ ਅਸੀਂ ਤਾਂ ਪਰ ਜ਼ਰੂਰੀ ਐ ਤੇ ਫਿਰ ਲਾਗੂ ਕਿਉਂ ਨਹੀਂ ਕਰਦੇ ਆ ਜਿਹੜਾ ਤੇ ਇੱਥੇ ਮੈਨੇਜਮੈਂਟ ਆ ਤੇਰਾ ਪ੍ਰਿੰਸੀਪਲ ਆ ਤੇਰੇ ਟੀਚਰ ਨੇ ਇਹਨਾਂ ਨੇ ਪਤਾ ਗੱਲ ਕੀ ਬੋਲੀ ਐ ਕਿ ਦੇਖੋ ਜੀ ਜਿਹੜੇ ਪੰਜਾਬ ਦੇ ਟੀਚਰ ਆ ਇਹ ਤਾਂ ਅਨਪੜ੍ਹ ਨੇ ਗਵਾਰ ਨੇ ਇਹਨਾਂ ਨੂੰ ਪਤਾ ਨਹੀਂ ਸਿ ਲਿਆ ਕੇ ਸਟਾਫ ਕੇਰਲਾ ਤੋਂ ਆਂਧਰਾ ਤੋਂ ਆਇਆ ਸੀ ਇਹ ਤਾਂ ਐਂ ਕਹਿ ਰਹੇ ਆ ਕਿ ਇਹ ਕਹਿ ਰਹੇ ਸੀਗੇ ਅਸੀਂ ਵੀ ਇਤਨੀ ਇਤਰੀ ਬੱਥੇ ਨਾ ਅਸੀਂ ਪਹਿਲਾਂ ਸਾਥ ਸੀਗੇ ਭਾਈ ਸਾਹਿਬ ਅਕਤ ਘੱਟੋ ਘੱਟ ਆਪਣੇ ਜ਼ਮੀਰ ਤੇਰਾ ਮੈਨੂੰ ਨਾਂ ਦੱਸ ਰਹਿਣਾ ਕੀ ਆ ਮਾਲਾ ਨਾਂ ਤਾਂ ਦੱਸ ਮੈਨੂੰ ਕੀ ਆ ਆਪਣਾ ਕਿਹੜਾ ਪਿੰਡ ਦਾ ਆ ਕੀ ਆ ਮੈ ਮੈਨੂੰ ਪਤਾ ਲੱਗੇ ਤੂੰ ਬਾਕੀ ਪੰਜਾਬ ਦਾ ਕੀ ਨਾਂ ਆਪਣਾ ਤਾ ਕੁਝ ਸਮਝ ਨਹੀਂ ਰਹੇ ਉਹ ਮੈਂ ਕਿਹੜਾ ਭਰਾਵਾ ਤੈਨੂੰ ਕੋਈ ਤੇਰੇ ਗੱਲ ਚ ਆ ਕੇ ਵਾਹ ਪਾਉਣ ਲੱਗਿਆ ਮੈਂ ਤਾਂ ਤੁਹਾਨੂੰ ਐਨੇ ਪੁੱਛਦਾ ਵੀ ਅਸੀਂ ਇੱਕ ਪੰਜਾਬੀ ਹੋਣ ਦੇ ਨਾਤੇ ਯਾਰ ਅਸੀਂ ਕਿਉਂ ਨਹੀਂ ਫਰਦ ਨਮਾਰੇ ਕਿਉਂ ਅਸੀਂ ਇਹਨਾਂ ਲੋਕਾਂ ਨਾਲ ਸਾਥ ਦੇ ਰਹੇ ਹਾਂ ਸਭ ਤੋਂ ਵੱਡੀ ਗਲਤੀ ਮੈਂ ਆਪਣੇ ਲੋਕਾਂ ਦੀ ਕੱਢਦਾ ਜਿਹੜੇ ਲੱਖਾਂ ਰੁਪਇਆ ਝੋਕਦੇ ਆ ਹਜ਼ਾਰਾਂ ਕਰੋੜਾਂ ਰੁਪਇਆ ਝੋਕਦੇ ਆ ਜਿਹੜੇ ਇਸਤਾਂ ਦੇ ਰੂਪ ਤੇ ਨਾਲਿਆਂ ਦੀ ਬੋਲੀ ਦੇ ਵਿਰਸੇ ਦਾ ਘਾਣ ਕਰਾ ਰਹੇ ਨੇ ਯਾਰ ਮੈਂ ਵੀ ਇਹੀ ਕਹਿ ਰਿਹਾ ਮੈਂ ਤਾਂ ਆਪ ਤੁਹਾਡੇ ਨਾਲ ਐ ਇਹਨੂੰ ਲੈ ਤੇ ਜਿਹੜਾ ਮੁਰੇ ਲਾਇਆ ਹੋਇਆ ਨੂੰ ਐ ਨਹੀਂ ਪਤਾ ਵੀ ਇਹ ਬੰਦਾ ਕੀ ਬੋਲੀ ਜਾਂਦਾ ਲਸ ਇਹ ਸਾਡੇ ਜਵਾਕ ਨੂੰ ਪੰਜਾਬੀ ਪੜਨ ਦੇਣਗੇ ਯਾਰ ਹੂੰ ਹੂੰ ਸਾਰਾ ਸਤਾਬ ਲਿਆ ਕਿ ਦੁਆੰਦਰਾ ਤੋਂ ਰੱਖ ਲਿਆ ਹਾਂਜੀ ਤੇ ਫੇਰ ਯਾਰ ਕਮਾਲ ਕਰੀ ਜੈਨੋ ਯਾਰ ਤੁਸੀਂ ਤੂੰ ਦਾ ਘਟੋ ਘਟ ਆਪਣੇ ਲੋਕਾਂ ਨਾਲ ਬਾਹਰ ਜਾ ਕੇ ਬੈਠ ਜਿਹੇ ਧਰਨੇ ਦੇ ਬੈਠੇ ਆ ਵੀ ਹਾਂ ਯਾਰ ਮੈਂ ਤੁਹਾਡੇ ਨਾਲ ਲੁੱਟ ਮਾਰੋ ਯਾਰ ਇਹ ਜੀ ਨੌਕਰੀ ਨੂੰ ਸਾਜੀ ਜੁੱਤੀ ਦੇ ਰੱਖੋ ਇਹ ਨੌਕਰੀ ਜਿਹੜੀ ਛੁੱਡੀ ਉਹਨਾਂ ਨੂੰ ਖਤਮ ਕਰਨ ਦੇ ਤੁਰੇ ਹੋਏ ਲੋਕ ਨੇ ਯਾਰ ਇਹ ਠੀਕ ਹੈ ਠੀਕ ਹੈ ਠੀਕ ਹੈ ਠੀਕ ਨੇ ਬੰਦਿਆਂ ਨੂੰ ਸਮਝਾ ਦਿਓ ਵੀ ਸਕੂਲ ਚ ਆਵਾਂਗੇ ਤਾਂ ਜਰੂਰ ਕੱਢਾਂਗੇ ਆ ਕੇ ਜਿਵੇਂ ਪਹਿਲਾਂ ਸਕੂਲਾਂ ਦਾ ਕੱਢਿਆ ਜਿਹਾ ਕੋਈ ਸ਼ਰਤੂਤ ਕੀਤੀ ਇਹਨਾਂ ਨੇ ਠੀਕ ਹੱਦ ਹੋ ਗਿਆ ਗੱਲ ਤੱਕ ਦੀ ਪਾ ਕੇ ਛੱਡ ਦੋ ਜਵਾਕ ਨੂੰ ਕਮਾਲ ਹੈ ਬਸ ਬੰਦੇ ਨੂੰ ਤੁਸੀਂ ਇੱਕ ਬੱਚੇ ਨੂੰ ਤੁਸੀਂ ਇਹ ਮਹਿਸੂਸ ਕਰਾ ਰਹੇ ਵੀ ਤੇਰੀ ਬਹੁਤ ਵੱਡੀ ਗਲਤੀ ਆ ਤੂੰ ਪੰਜਾਬੀ ਕੰਮ ਬੋਲਿਆ ਕਮਾਲ ਦੀ ਗੱਲ ਆ ਹਾਂਜੀ ਆ ਸਾਡਾ ਹਾਲੂ ਪੰਜਾਬ ਦੇ ਵਿੱਚੋਂ ਵੀ ਖਾਸ ਤੌਰ ਤੇ ਮਾਨਸਾ ਜਿੱਥੇ ਸੀ ਮੋਢ ਬੈਠੇ ਮਾਲਵੇ ਦਾ ਧੁਰਾ ਜਿਹੜਾ ਸੀ ਮੰਨਦੇ ਆ ਬਰਿੰਡਾ ਮਾਨਸਾ ਉੱਥੇ ਸਾਡੀ ਬੋਲੀ ਦਾ ਕਹਾਣ ਯਾਰ ਇਹਨੂੰ ਬੰਦਿਆਂ ਨੂੰ ਸਮਝਾ ਦੇਈ ਮੈਂ ਬੰਦਾ ਕੌਣ ਆ ਤੇ ਮੈਂ ਕੀ ਨੇ ਸਕੂਲ ਆ ਜਰੂਰ ਕੱਢੂ ਨਾਲ ਇਹਨਾਂ ਦਾ ਕੱਢੂ ਆ ਕੇ ਠੀਕ ਪਰ ਦੁੱਖ ਤਾਂ ਮੈਨੂੰ ਛੋਟੇ ਵੀਰ ਮੈਨੂੰ ਆਪਣੇ ਲੋਕਾਂ ਦੇ ਆ ਜਿਹੜੇ ਸਾਡੇ ਲੋਕ ਅਸੀਂ ਆਪਣੀ ਮਾਂ ਬੋਲੀ ਦੇ ਆਪ ਗਦਾਰ ਲੋਕ ਆ ਜਿਹੜੇ ਉੱਠ ਨਹੀਂ ਰਹੇ ਆਪਣੇ ਜਵਾਕਾਂ ਨੂੰ ਨਹੀਂ ਪਹੁੰਚਦੇ ਸਕੂਲਾਂ ਆਏ ਨੂੰ ਵੀ ਤੈਨੂੰ ਕੀ ਪੜ੍ਹਾਉਂਦੇ ਓਏ ਪੰਜਾਬੀ ਬੋਲਣ ਤੇ ਮੈਂ ਕੋਈ ਬੋਲੀ ਦੇ ਖਿਲਾਫ ਨਹੀਂ ਬੀ ਲੋਕਾਂ ਨੇ ਬੋਲ ਮੈਂ ਕਹਿੰਦਾ ਤੁਸੀਂ ਜੇ ਮਰਜ਼ੀ ਜਵਾਕ ਨੂੰ ਅੰਗਰੇਜ਼ੀ ਪੜ੍ਹਾਓ ਯਾਰ ਹਿੰਦੀ ਜੋ ਮਰਜ਼ੀ ਪੜ੍ਹਾਓ ਯਾਰ ਤੁਸੀਂ ਆਪਦੀ ਬੋਲੀ ਕਮ ਮਾਰ ਰਹੇ ਆਂ ਹਾਂਜੀ ਹਾਂ ਇਹਨੂੰ ਦੱਸ ਤੀ ਬੰਦਾ ਕੌਣ ਆ ਠੀਕ ਇਹਨਾਂ ਨੂੰ ਪਤਾ ਨਹੀਂ ਹੋਣਾ ਹਾਂ ਠੀਕ ਹਾਂ ਇਹ ਆਇਆ ਨਹੀਂ ਅਸੀਂ ਬਖਸ਼ਣੇ ਜਿਹੜੇ ਬੰਦੇ ਸਾਡੀ ਬੋਲੀ ਨੂੰ ਮਾਰਨਗੇ ਇਹਨਾਂ ਨੂੰ ਲੱਗਦਾ ਵੀ ਅਸੀਂ ਪੰਜਾਬ 'ਚ ਜਾ ਕੇ ਆਪਣਾ ਆਪਣਾ ਕਲਚਰ ਆਪਣਾ ਸੱਭਿਆਚਾਰ ਤੇ ਆਪਣਾ ਸਾਰਾ ਕੁਝ ਥੋਪ ਦਿਆਂਗੇ ਇਹਨੂੰ ਕਹੋ ਬਹਿਮ ਕੱਢ ਦਿਓ ਠੀਕ ਹੁਣ ਪੰਜਾਬੀ ਨੂੰ ਦੱਸ ਦੇ ਜਿਹੜੀ ਬੋਲੀ ਸਮਝਦਾ ਇਹ ਠੀਕ ਠਾਕ